ਹੁਣ ਮੁਹਾਲੀ ਹੋਰ ਵਿਸ਼ਾਲ ਤੇ ਵਿਕਸਿਤ ਹੋਵੇਗਾ। ਮੁਹਾਲੀ ਵਿੱਚ ਹੁਣ ਨੌ ਨਵੇਂ ਸੈਕਟਰ ਵਸਾਏ ਜਾਣਗੇ ਔਰ ਇਹਨਾਂ ਸੈਕਟਰਾਂ ਲਈ ਬਾਹਠ ਸੌ ਪਚਾਸੀ ਏਕੜ ਜ਼ਮੀਨ ਅਕਵਾਇਰ ਕੀਤੀ ਜਾਵੇਗੀ। ਇਸੇ ਤਰ੍ਹਾਂ ਪੰਜ ਸੈਕਟਰਾਂ ਦੇ ਜਿਹੜੇ ਪੈਂਡਿੰਗ ਕੰਮ ਆ, ਉਹਨਾਂ ਨੂੰ ਵੀ ਬੜੀ ਤੇਜ਼ੀ ਨਾਲ ਮੁਕੰਮਲ ਕੀਤਾ ਜਾਵੇਗਾ ਤੇ ਮੁਹਾਲੀ ਨੂੰ ਇੱਕ ਨਵਾਂ ਰੂਪ ਦਿੱਤਾ ਜਾਵੇਗਾ। ਪੰਜਾਬ ਸਰਕਾਰ ਨੇ ਇਹ ਫੈਸਲਾ ਨਵੀਂ ਲੈਂਡ ਪੂਲਿੰਗ ਪਾਲਿਸੀ ਤਹਿਤ ਕੀਤਾ ਹੈ, ਜਿਸ ਤਹਿਤ Greater Mohali Area Development Authority, ਜਿਹਨੂੰ ਗਮਾਡਾ ਕਿਹਾ ਜਾਂਦਾ, ਵੱਲੋਂ ਨਵੇਂ ਸੈਕਟਰ ਜਿਹੜੇ ਨੇ ਵਸਾਏ ਜਾਣਗੇ। ਨਵੇਂ ਸੈਕਟਰ ਕਿਹੜੇ ਹੋਣਗੇ? ਸੈਕਟਰ ਚੁਰਾਸੀ, ਸਤਾਸੀ, ਇੱਕ ਸੌ ਇੱਕ, ਇੱਕ ਸੌ ਤਿੰਨ, ਇੱਕ ਸੌ ਵੀਹ, ਇੱਕ ਸੌ ਇੱਕੀ, ਇੱਕ ਸੌ ਬਾਈ, ਇੱਕ ਸੌ ਤੇਈ ਤੇ ਇੱਕ ਸੌ ਚੌਵੀ। ਇਹ ਹੁਣ ਮੁਹਾਲੀ ਦੇ ਰਿਕਾਰਡ ਵਿੱਚ ਨਵੇਂ ਸੈਕਟਰ ਜਿਹੜੇ ਨੇ ਉਹ ਦਰਜ ਹੋ ਜਾਣਗੇ। ਇਸ ਤੋਂ ਇਲਾਵਾ ਇਹ ਵੀ ਫੈਸਲਾ ਕੀਤਾ ਵੀ ਪਹਿਲੇ ਜਿਹੜੇ ਸੈਕਟਰ ਛਿਹੱਤਰ, ਸਤੱਤਰ, ਅਠੱਤਰ, ਉਨਾਸੀ ਤੇ ਅੱਸੀ ਹੈ, ਉਹਨਾਂ ਵਿੱਚ ਵੀ ਮੁਕੰਮਲ ਵਿਕਾਸ ਕੀਤਾ ਜਾਵੇਗਾ। ਜਿੱਥੇ ਰੁਕਾਵਟ ਹੈ, ਜਿੱਥੇ ਪੈਂਡਿੰਗ ਪਏ ਕੰਮ, ਉਹਨਾਂ ਨੂੰ ਵੱਡੇ ਪੱਧਰ ਤੇ ਪੂਰਾ ਕੀਤਾ ਜਾਵੇਗਾ। ਔਰ ਇਹ ਸਾਰੇ ਜਿਹੜਾ ਨਵਾਂ ਪ੍ਰੋਜੈਕਟ ਆ ਰਿਹਾ, ਨੌ ਸੈਕਟਰ ਵਸਾਏ ਜਾ ਰਹੇ ਮੁਹਾਲੀ 'ਚ, ਉਹਦੇ ਲਈ ਛੇ ਮਹੀਨਿਆਂ 'ਚ ਜ਼ਮੀਨ ਅਕਵਾਇਰ ਕਰਨ ਦਾ ਜਿਹੜਾ ਟਾਰਗੇਟ ਸਰਕਾਰ ਨੇ ਰੱਖਿਆ। ਔਰ ਇਹ ਜਿਹੜੇ ਸੈਕਟਰ ਨੇ ਵੱਖ-ਵੱਖ ਫੀਲਡ ਲਈ ਵਿਕਸਿਤ ਕੀਤੇ ਜਾਣਗੇ, ਜਿਹਦੇ ਵਿੱਚ ਸੈਕਟਰ ਚੁਰਾਸੀ ਜਿਹੜਾ ਹੈ ਉਹਨੂੰ ਇੰਸਟੀਟਿਊਸ਼ਨਲ ਖੇਤਰ ਵਜੋਂ ਵਿਕਸਿਤ ਕੀਤਾ ਜਾਊਗਾ। ਸੈਕਟਰ ਸਤਾਸੀ ਨੂੰ ਕਮਰਸ਼ੀਅਲ ਖੇਤਰ ਵਜੋਂ ਵਿਕਸਿਤ ਕੀਤਾ ਜਾਊਗਾ। ਸੈਕਟਰ ਇੱਕ ਸੌ ਇੱਕ ਤੇ ਇੱਕ ਸੌ ਤਿੰਨ ਨੂੰ ਇੰਡਸਟਰੀਅਲ ਖੇਤਰ ਵਜੋਂ ਵਿਕਸਿਤ ਕੀਤਾ ਜਾਊਗਾ ਤੇ ਸੈਕਟਰ ਇੱਕ ਸੌ ਵੀਹ ਤੋਂ ਲੈ ਕੇ ਇੱਕ ਸੌ ਚੌਵੀ ਤੱਕ ਰਿਹਾਇਸ਼ੀ ਸੈਕਟਰ ਖੇਤਰ ਹੋਣਗੇ। ਔਰ ਨਵੀਂ ਲੈਂਡ ਪੂਲਿੰਗ ਸਿਸਟਮ ਜਿਹੜਾ ਪਾਲਿਸੀ ਹੈ, ਉਹਦੇ ਤਹਿਤ ਇਹ ਸਾਰੀ ਪ੍ਰਕਿਰਿਆ ਚਲਾਈ ਜਾਵੇਗੀ। ਇਹ ਇਹ ਨਵੀਂ ਜਿਹੜੀ ਲੈਂਡ ਪੂਲਿੰਗ ਪਾਲਿਸੀ ਬਣਾਈ, ਉਹਦੇ ਤਹਿਤ ਜਿਹੜੇ ਨੌ ਸੈਕਟਰ ਵਸਾਏ ਜਾਣਗੇ, ਜਿਹੜੀ ਉਹਨਾਂ ਲਈ ਜ਼ਮੀਨ ਅਕਵਾਇਰ ਕਰਨੀ, ਉਹਦਾ ਵੀ ਬੜੇ ਸਪਸ਼ਟ ਰੂਪ ਵਿੱਚ ਜਾਣਕਾਰੀ ਸਰਕਾਰ ਵੱਲੋਂ ਦਿੱਤੀ ਹੈ ਵੀ ਜਿੱਥੇ ਰਿਹਾਇਸ਼ੀ ਸੈਕਟਰ ਉਸਾਰਿਆ ਜਾਊਗਾ, ਉੱਥੇ ਜ਼ਮੀਨ ਦੇ ਮਾਲਕ ਨੂੰ ਇੱਕ ਏਕੜ ਦੇ ਇਵਜ਼ ਵਜੋਂ ਇੱਕ ਹਜ਼ਾਰ ਵਰਗ ਗਜ ਦਾ ਰਿਹਾਇਸ਼ੀ ਪਲਾਟ ਤੇ ਦੋ ਸੌ ਵਰਗ ਗਜ ਦਾ ਇੱਕ ਕਮਰਸ਼ੀਅਲ ਪਲਾਟ ਦਿੱਤਾ ਜਾਊਗਾ। ਇਸੇ ਤਰ੍ਹਾਂ ਇੰਡਸਟਰੀਅਲ ਤੇ ਇੰਸਟੀਟਿਊਸ਼ਨਲ ਸੈਕਟਰ ਲਈ ਜਿਹੜੀ ਜ਼ਮੀਨ ਅਕਵਾਇਰ ਕੀਤੀ ਜਾਵੇਗੀ, ਉਸ ਦੇ ਇਵਜ਼ ਵਜੋਂ ਅ, ਜ਼ਮੀਨ ਦੇ ਮਾਲਕ ਨੂੰ ਇੱਕ ਏਕੜ ਪਿੱਛੇ ਅ, ਸੋਲਾਂ ਸੌ ਵਰਗ ਗਜ ਦਾ ਕਮਰਸ਼ੀਅਲ ਪਲਾਟ ਜਿਹੜਾ ਦਿੱਤਾ ਜਾਊਗਾ। ਇਸ ਤੋਂ ਇਲਾਵਾ ਜਿਹੜੇ ਕਮਰਸ਼ੀਅਲ ਸੈਕਟਰ ਉਸਰਨੇ ਨੇ, ਉਹ ਕਮਰਸ਼ੀਅਲ ਸੈਕਟਰ ਲਈ ਜਿਹੜੀ ਇੱਕ ਏਕੜ ਜ਼ਮੀਨ ਅਕਵਾਇਰ ਕੀਤੀ ਜਾਊਗੀ, ਉਹਦੇ ਇਵਜ਼ ਵਜੋਂ ਮਾਲਕ ਨੂੰ ਤਿੰਨ ਸੌ ਵਰਗ ਗਜ ਦੇ ਦੋ ਐਸਸੀਓ ਤੇ ਦੋ ਸੌ ਵਰਗ ਗਜ ਦਾ ਇੱਕ ਐਸਸੀਓ ਜਿਹੜਾ ਉਹ ਦੇਣ ਦੀ ਤਜਵੀਜ਼ ਹੈ। ਇਸੇ ਤਰ੍ਹਾਂ ਸੰਗਠਿਤ ਇੰਡਸਟਰੀਅਲ ਪਾਰਕ ਅ, ਜਿਹੜਾ ਵਿਕਸਿਤ ਕਰਨਾ ਹੈ, ਉਹਦੇ ਲਈ ਜਿਹੜੀ ਜ਼ਮੀਨ ਗ੍ਰਹਿਣ ਕੀਤੀ ਜਾਊਗੀ, ਐਕਵਾਇਰ ਕੀਤੀ ਜਾਊਗੀ, ਉਹ ਮਾਲਕ ਨੂੰ ਇੱਕ ਏਕੜ ਦੇ ਇਵਜ਼ ਵਜੋਂ ਮਾਲਕ ਨੂੰ ਇੱਕ ਹਜ਼ਾਰ ਵਰਗ ਗੱਜ ਦਾ ਇੰਡਸਟਰੀਅਲ ਪਲਾਟ ਦਿੱਤਾ ਜਾਊਗਾ ਤੇ ਤਿੰਨ ਸੌ ਵਰਗ ਗਜ ਦਾ ਰਿਹਾਇਸ਼ੀ ਪਲਾਟ ਵੀ ਦਿੱਤਾ ਜਾਊਗਾ ਤੇ ਸੌ ਵਰਗ ਗਜ ਦਾ ਇੱਕ ਕਮਰਸ਼ੀਅਲ ਪਲਾਟ ਵੀ ਦੇਣ ਦੀ ਤਜਵੀਜ਼ ਹੈ।